ਸੱਤਰ ਸਾਲ ਦੇ ਸਹੁਰੇ ਨੇ ਪੈਂਤੀ ਸਾਲ ਦੀ ਨੂੰਹ ਨਾਲ ਕਰਿਆ ਗੰਦਾ ਕੰਮ, ਰਿਸ਼ਤੇ ਹੋਏ ਤਾਰ-ਤਾਰ। ਵੀਡੀਓ ਦੇਖ ਕੇ ਹਰ ਕੋਈ ਹੋਇਆ ਹੈਰਾਨ। ਅਕਸਰ ਹੀ ਨੂੰਹ ਸਹੁਰੇ ਦਾ ਰਿਸ਼ਤਾ ਪਿਓ ਧੀ ਦਾ ਰਿਸ਼ਤਾ ਮੰਨਿਆ ਜਾਂਦਾ ਹੈ, ਪਰ ਹੁਣ ਇੱਕ ਬੁੜੇ ਸਹੁਰੇ ਨੇ ਮੁਟਿਆਰ ਨੂੰਹ ਨਾਲ ਕਰਤਾ ਕਾਂਡ। ਵੀਡੀਓ ਹੋਈ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਵਿਅਕਤੀ ਆਪਣੇ ਤੋਂ ਅੱਧੀ ਉਮਰ ਦੀ ਔਰਤ ਨਾਲ ਵਿਆਹ ਕਰਵਾ ਰਿਹਾ ਹੈ। ਦਰਅਸਲ ਇਹਨਾਂ ਦੋਵਾਂ ਦਾ ਆਪਸ ਵਿੱਚ ਰਿਸ਼ਤਾ ਨੂੰਹ ਸਹੁਰੇ ਦਾ ਹੈ ਅਤੇ ਇਹਨਾਂ ਦੇ ਕਾਫੀ ਸਮੇਂ ਤੋਂ ਆਪਸ ਵਿੱਚ ਪ੍ਰੇਮ ਸੰਬੰਧ ਸੀ, ਜਿਸ ਦੇ ਚੱਲਦਿਆਂ ਇਹ ਨੂੰਹ ਸਹੁਰਾ ਦੋਵੇਂ ਹੀ ਘਰੋਂ ਭੱਜ ਗਏ ਸੀ ਅਤੇ ਜਦੋਂ ਦਸ ਦਿਨਾਂ ਬਾਅਦ ਘਰ ਆਏ ਤਾਂ ਇਹ ਆਪਣੇ ਨਾਲ ਸੰਧੂਰ ਅਤੇ ਬਰਮਾਲਾ ਵੀ ਲੈ ਕੇ ਆਏ ਅਤੇ ਪਿੰਡ ਦੇ ਹੀ ਇੱਕ ਮੰਦਿਰ ਵਿੱਚ ਦੋਵਾਂ ਨੇ ਵਿਆਹ ਕਰਵਾ ਲਿਆ। ਸੋ ਇਹਨਾਂ ਦੋਵਾਂ ਨੇ ਨੂੰਹ ਸਹੁਰੇ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ। ਇਹ ਸਾਰੀ ਘਟਨਾ ਯੂਪੀ ਦੇ ਮਾਊ ਦੀ ਹੈ ਅਤੇ ਜਿਸ ਨੇ ਵੀ ਇਹ ਵੀਡੀਓ ਦੇਖੀ, ਹਰ ਕੋਈ ਹੈਰਾਨ ਰਹਿ ਗਿਆ। ਤੁਹਾਡੇ ਇਸ ਨੂੰਹ ਸਹੁਰੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।